ਸਵਈਏ ਮਹੱਲੇ ਪਹਿਲੇ ਕੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਇਕ ਮਨ ਪੁਰਖ ਧਿਆਏ ਬਰ ਦਾਤਾ, ਸੰਤ ਸਹਾਰ ਸਦਾ ਬਿਖਿਆਤਾ। ਤਾਸ ਚਰਨ ਲੇ ਹਿਰਦੈ ਬਸਾਵਉ।
ਲੇ ਤਾਸ ਚਰਨ ਲੇ
ਤਾਸ ਚਰਨ ਲੇ ਹਿਰਦੈ ਬਸਾਵਉ, ਤਉ ਪਰਮ ਗੁਰੂ ਨਾਨਕ ਗੁਣ ਗਾਵਉ। ਗਾਵਉ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਨ ਸ਼ਬਦ ਸਰੇ। ਗਾਵਹਿ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ।
ਗਾਵਹਿ ਗੰਭੀਰ ਧੀਰ ਮਤ ਸਾਗਰ। ਭਾਈ ਸਾਹਿਬ ਜੀ ਵਿਸ਼ਰਾਮ ਵੀ ਔਰ ਜਿਹੜੀਆਂ ਜਮਕਾਂ ਆਉਂਦੀਆਂ ਨੇ ਉਹ ਵੀ ਸਪਸ਼ਟ ਕਰਕੇ ਭਾਈ ਪੜ੍ਹ ਰਹੇ ਨੇ। ਆਪ ਜੀ ਨੂੰ ਜ਼ਿਆਦਾ ਸੁਚੇਤ ਹੋਣ ਦੀ ਜ਼ਰੂਰਤ ਹੈ। ਜਿੱਥੇ ਕਿਤੇ ਅੱਖਰ ਦੀ ਆਵਾਜ਼ ਨੂੰ ਲਮਕਾਉਂਦੇ ਹਨ ਗੁਰਮੁਖ ਜਨ, ਉੱਥੇ ਸਮਝ ਲੈਣਾ ਕਿ ਇਉਂ ਇੱਥੇ ਜਮਕ ਆ ਰਹੀ ਹੈ, ਜਿੱਥੇ ਰੁਕਦੇ ਨੇ ਉੱਥੇ ਵਿਸਰਾਮ ਆ ਰਿਹਾ ਹੈ। ਇਹ ਆਪ ਜੀ ਨੇ ਖਿਆਲ ਰੱਖਣਾ, ਕਿਉਂਕਿ ਜੇ ਕੱਲੀ ਕੱਲੀ ਪੰਕਤੀ ਦਾ ਆਪਾਂ ਦੱਸਣ ਲੱਗੀਏ ਤਾਂ ਸਮੇਂ ਸਿਰ ਸੰਪੂਰਨਤਾ ਨਹੀਂ ਹੋ ਸਕੇਗੀ। ਇਸ ਵਾਸਤੇ ਇਹ ਚਿੰਨ੍ਹ, ਇਹ ਤਰੀਕਾ, ਇਹ ਲੱਛਣ ਆਪ ਜੀ ਨੇ ਨਿਰਣੇ ਕਰ ਲੈਣੇ ਜੀ।
ਗਾਵਹਿ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦਿਕ, ਆਤਮ ਰਸ ਜਿਨ ਜਾਣਿਓ। ਕਬ ਕਲ ਸੁਜਸ ਗਾਵਉ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਗਾਵਹਿ ਜਨਕਾਦ ਜੁਗਤ ਜੋਗੇਸ਼ਵਰ, ਹਰ ਰਸ ਪੂਰਨ ਸਰਬ ਕਲਾ। ਗਾਵਹਿ ਸਨਕਾਦ ਸਾਧ ਸਿਧਾਦਿਕ, ਮੁਨ ਜਨ ਗਾਵਹਿ ਅਛਲ ਛਲਾ। ਗਾਵੈ ਗੁਣ ਧੋਮ ਅਟਲ ਮੰਡਲ ਵੈ, ਭਗਤ ਭਾਇ ਰਸ ਜਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ।
ਇਹ ਜੋ ਜਮਕਾਂ ਹਨ ਕਬ ਕੱਲ, ਕੱਲ ਥੋੜਾ ਜਿਹਾ ਇਉਂ ਕੱਸ ਕੇ ਉਚਾਰਨ ਕਰਨਾ ਹੈ। ਕਬ ਕੱਲ ਸੁਜਸ ਗਾਵੋ ਗੁਰੂ ਨਾਨਕ। ਸਾਰੀਆਂ ਪੰਕਤੀਆਂ ਦੇ ਵਿੱਚ ਜਿੱਥੇ ਵੀ ਇਹ ਪੰਕਤੀ ਆਵੇਗੀ ਇਸੇ ਤਰ੍ਹਾਂ ਹੀ ਜਮਕ ਲੱਗੇਗੀ।
ਗਾਵਹਿ ਕਪਿਲਾਦ ਆਦ ਜੁਗੇਸ਼ਵਰ, ਅਪਰੰਪਰ ਅਵਤਾਰ ਵਰੋ। ਗਾਵੈ ਜਮਦਗਨ ਪਰਸ ਰਾਮੇਸ਼ਵਰ, ਕਰ ਕੁਠਾਰ ਰਘ ਤੇਜ ਹਰਿਓ। ਉਧਵ ਅਕਰੂਰ ਬਿਦਰ ਗੁਣ ਗਾਵੈ, ਸਰਬਾਤਮ ਜਿਨ ਜਾਣਿਓ। ਕਬ ਕਲ ਸੁਜਸ ਗਾਵਉ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ।
ਗਾਵਹਿ ਗੁਣ ਬਰਨ ਚਾਰ ਖਟ ਦਰਸ਼ਨ।
ਗਾਵਹਿ ਗੁਣ ਬਰਨ ਚਾਰ ਖਟ ਦਰਸ਼ਨ।
ਗਾਵਹਿ ਗੁਣ ਬਰਨ ਚਾਰ ਖਟ ਦਰਸ਼ਨ। ਬ੍ਰਹਮਾਦਿਕ ਸਿਮਰੰਥ ਗੁਨਾ। ਗਾਵੈ ਗੁਣ ਸੇਸ ਸਹਸ ਜਿਹਬਾ ਰਸ। ਆਦ ਅੰਤ ਲਿਵ ਲਾਗ ਧੁਨਾ। ਗਾਵੈ ਗੁਣ ਮਹਾਦੇਉ ਬੈਰਾਗੀ। ਜਿਨ ਧਿਆਨ ਜਿਨ ਧਿਆਨ ਨਿਰੰਤਰ ਜਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ। ਰਾਜ ਜੋਗ ਜਿਨ ਮਾਣਿਓ। ਰਾਜ ਜੋਗ ਮਾਣਿਓ ਬਸਿਓ ਨਿਰਵੈਰ ਰਿਦੰਤਰ।
ਰਿਦੰਤਰ, ਰਿਦੰਤਰ ਤੋਂ ਭਾਵ ਹੈ ਰਿਦ ਅੰਤਰ, ਹਿਰਦੇ ਦੇ ਵਿੱਚ। ਰਿਦ ਅੰਤਰ ਇਹਨਾਂ ਦੋਹਾਂ ਲਫ਼ਜ਼ਾਂ ਦੇ ਸੁਮੇਲ ਤੋਂ ਬਣਿਆ ਹੈ ਰਿਦੰਤਰ। ਬੋਲਣ ਲਈ ਅਭਿਆਸ ਕਰਨਾ ਪਵੇਗਾ, ਸੋ ਆਪ ਜੀ ਨੇ ਇਹ ਖਿਆਲ ਕਰਨਾ ਜੀ।
ਰਾਜ ਜੋਗ ਮਾਣਿਓ ਬਸਿਓ ਨਿਰਵੈਰ ਰਿਦੰਤਰ। ਸ੍ਰੇਸ਼ਟ ਸਗਲ ਉਧਰੀ ਨਾਮ ਲੇ ਤਰਿਓ ਨਿਰੰਤਰ। ਗੁਣ ਗਾਵਹਿ ਸਨਕਾਦ ਆਦ ਜਨਕਾਦ ਜੁਗ ਹੈ ਲਗ। ਧੰਨ ਧੰਨ ਗੁਰ ਧੰਨ ਜਨਮ ਸਕਿਅਥ ਭਲਾਉ ਜਗ।
ਸਕਯਥ ਜਦੋਂ ਆਪਾਂ ਉਚਾਰਨ ਕਰਾਂਗੇ ਸੱਸਾ ਕੱਕਾ, ਈੜੀ ਨੂੰ ਸਿਹਾਰੀ ਲੱਗੇਗੀ ਔਰ ਅੱਗੇ ਐੜੇ ਦਾ ਉਚਾਰਨ ਹੋਵੇਗਾ, ਅੱਗੇ ਥੱਥਾ, ਸਕਯਥ। ਹਾਂਜੀ।
ਧੰਨ ਧੰਨ ਗੁਰ ਧੰਨ ਜਨਮ ਸਕਿਅਥ ਭਲਾਉ ਜਗ। ਪਾਤਾਲ ਪੁਰੀ ਪਾਤਾਲ ਪੁਰੀ ਜੈਕਾਰ ਧੁਨ। ਕਬ ਜਨ ਕਲ ਵਖਾਣਿਓ। ਹਰ ਨਾਮ ਰਸਕ ਨਾਨਕ ਗੁਰ। ਰਾਜ ਜੋਗ ਤੈ ਮਾਣਿਓ। ਸਤਜੁਗ ਤੈ ਮਾਣਿਓ। ਛਲਿਓ ਬਲ ਬਾਵਨ ਭਾਇਓ। ਤ੍ਰੇਤੈ ਤੈ ਮਾਣਿਓ। ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ। ਕੰਸ ਕਿਰਤਾਰਥ ਕੀਓ। ਉਗਰ ਸੈਣ ਕਉ ਰਾਜ। ਅਭੈ ਭਗਤ ਹੈ ਜਨ ਦੀਓ। ਕਲਜੁਗ ਪਰਮਾਣ ਨਾਨਕ ਗੁਰ। ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬਚਲ ਅਟਲ। ਆਦ ਪੁਰਖ ਫੁਰਮਾਇਓ। ਗੁਣ ਗਾਵੈ ਰਵਿਦਾਸ ਭਗਤ ਜੈ ਦੇਵ ਤ੍ਰਿਲੋਚਨ। ਨਾਮਾ ਭਗਤ ਕਬੀਰ ਸਦਾ ਗਾਵਹਿ ਸਮਲੋਚਨ।
ਭਗਤ ਬੇਣ ਗੁਣ ਰਵੈ, ਸਹਿਜ ਆਤਮ ਰੰਗ ਮਾਣੈ। ਜੋਗ ਧਿਆਨ ਗੁਰ ਗਿਆਨ ਬਿਨਾ, ਪ੍ਰਭ ਅਵਰ ਨਾ ਜਾਣੈ। ਸੁਖ ਦਿਓ ਪ੍ਰੀਖਤ ਗੁਣ ਰਵੈ, ਗੋਤਮ ਰਿਖ ਜਸ ਗਾਇਓ।
ਪ੍ਰੀਖਿਅਤ ਸੁਖ ਦੇਉ ਪ੍ਰੀਖਿਅਤ ਗੁਣ ਰਵੈ। ਪ੍ਰੀਖਸ਼ਤ ਬੋਲਿਆ ਜਾਂਦਾ ਹੈ ਸੰਸਕ੍ਰਿਤ ਵਿੱਚ ਵੀ, ਹਿੰਦੀ ਵਿੱਚ ਵੀ। ਉਸ ਲਿਹਾਜ਼ ਨਾਲ ਇੱਥੇ ਖੱਖੇ ਦੇ ਹੇਠਾਂ ਜੋ ਯਈਆ ਹੈ ਪ੍ਰੀਖਿਅਤ।
ਸੁਖ ਦਿਓ ਪ੍ਰੀਖਿਅਤ ਗੁਣ ਰਵੈ, ਗੋਤਮ ਰਿਖ ਜਸ ਗਾਇਓ। ਕਬ ਕਲ ਸੁਜਸ ਨਾਨਕ ਗੁਰ, ਨਿਤ ਨਵਤਨ ਜਗ ਛਾਇਓ। ਗੁਣ ਗਾਵਹਿ ਪਾਇਆਲ, ਭਗਤ ਨਾਗਾਦ ਭੁਜੰਗਮ। ਗੁਣ
ਭਗਤ ਨਾਗਾਦ, ਨਾਗਾਦ ਤੋਂ ਭਾਵ ਹੈ ਨਾਗ ਆਦ, ਕਿਉਂਕਿ ਸ਼ੇਸ਼ਨਾਗ ਪਰਮਾਤਮਾ ਦਾ ਬਹੁਤ ਵੱਡਾ ਭਗਤ ਕਿਹਾ ਜਾਂਦਾ ਹੈ ਨਾ, ਜੋ ਆਪਣੀਆਂ ਹਜ਼ਾਰਾਂ ਜੀਭਾਂ ਦੇ ਨਾਲ ਨਿਤ ਨਵੇਂ ਨਾਮ ਜਪਦਾ ਹੈ। ਭਗਤ ਨਾਗਾਦ ਭੁਯੰਗਮ, ਨਾਗ ਆਦ ਇਸ ਦਾ ਸੁਮੇਲ ਹੈ ਨਾਗਾਦ।
ਗੁਣ ਗਾਵਹਿ ਪਾਇਆਲ, ਭਗਤ ਨਾਗਾਦ ਭੁਜੰਗਮ। ਮਹਾਦੇਵ ਗੁਣ ਰਵੈ, ਸਦਾ ਜੋਗੀ ਜਤ ਜੰਗਮ। ਗੁਣ ਗਾਵੈ ਮੁਨ ਬਿਆਸ, ਜਿਨ ਵੇਦ ਵਿਆਕਰਣ ਵਿਚਾਰਿ। ਬ੍ਰਹਮਾ ਗੁਣ ਉਚਰੈ, ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ। ਬ੍ਰਹਮੰਡ ਖੰਡ ਪੂਰਨ ਬ੍ਰਹਮ, ਗੁਣ ਨਿਰਗੁਣ ਸਮ ਜਾਣਿਓ। ਜਪ ਕਲ ਸੁਜਸ ਨਾਨਕ ਗੁਰ, ਸਹਿਜ ਜੋਗ ਜਿਨ ਮਾਣਿਓ। ਗੁਣ ਗਾਵਹਿ ਨਵਨਾਥ, ਧੰਨ ਗੁਰ ਸਾਚ ਸਮਾਇਓ। ਮਾਨਧਾਤਾ ਗੁਣ ਰਵੈ, ਜੇਨ ਚੱਕਰਵੈ ਕਹਾਇਓ।
ਮਾਨਧਾਤਾ ਅਸਲ ਨਾਮ ਹੈ ਮਾਨ ਧਾਤਾ, ਰਿਸ਼ੀ ਦਾ ਨਾਮ ਹੈ ਮਾਨ ਧਾਤਾ ਨਾਮ ਦਾ ਇੱਕ ਰਿਸ਼ੀ ਹੋਇਆ, ਮਹਾਤਮਾ ਹੋਇਆ, ਉਹ ਵੀ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਹੈ। ਇੱਥੇ ਸਤਿਗੁਰੂ ਜੀ ਨੇ ਨੰਨਾ ਗੁਪਤ ਰੱਖਿਆ ਹੈ। ਸੋ ਮਹਾਰਾਜਾ ਵੀ ਸੀ ਮਾਨ ਧਾਤਾ, ਸੁਗਰੀਵ ਦਾ ਪਿਤਾ, ਔਰ ਮਹਾਰਾਜਾ ਵੀ ਸੀ। ਇੱਥੇ ਸਤਿਗੁਰੂ ਜੀ ਨੇ ਨੰਨਾ ਗੁਪਤ ਰੱਖਿਆ ਹੈ, ਨਹੀਂ ਲਿਖਿਆ, ਇਸ ਵਾਸਤੇ ਮਾਨਧਾਤਾ ਇਉਂ ਬੋਲਿਆ ਜਾਵੇਗਾ ਜੀ।
ਜੋ ਇਹ ਬਾਦਸ਼ਾਹ ਹੋਇਆ, ਦਲੀਪ ਰਾਜੇ ਦਾ ਪਿਤਾ ਹੋਇਆ, ਇਹਦੀ ਸਾਰੀ ਕਥਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜ਼ਫਰਨਾਮਾ ਸਾਹਿਬ ਵਿੱਚ ਸਾਰੀ ਵਿਸਥਾਰ ਨਾਲ ਲਿਖਣਾ ਕੀਤੀ ਹੈ। ਗੁਰੂ ਕਿਰਪਾ ਕਰਨ ਕਦੇ ਸਬੱਬ ਬਣੇ ਤੇ ਉਹ ਫਿਰ ਸਾਰਾ ਆਪਾਂ ਇੱਥੇ ਪਾਠ ਕਰੀਏ, ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗੇ। ਮਾਂਧਾਤਾ ਰਾਜਾ ਹੋਇਆ, ਦਲੀਪ ਰਾਜਾ ਇਹਨਾਂ ਦਾ ਪੁੱਤਰ ਹੋਇਆ, ਰਿਸ਼ੀ ਵੀ ਹੋਇਆ, ਗਿਆਨੀ ਜੀ ਕਹਿ ਰਹੇ ਨੇ।
ਸੋ ਇਹ ਮਾਨ ਧਾਤਾ ਸੀ, ਕਹਿੰਦੇ ਜਿਹਨੇ ਰੱਥਾਂ ਦੀ ਰਥਾਂ ਦੇ ਪਹੀਆਂ ਨਾਲ ਸੱਤੇ ਸਮੁੰਦਰ ਬਣੇ ਨੇ। ਐਡੇ ਐਡੇ ਰਾਜੇ ਹੋ ਚੁੱਕੇ ਆ। ਮਹਾਰਾਜ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜ਼ਫਰਨਾਮਾ ਸਾਹਿਬ ਜਦੋਂ ਔਰੰਗਜ਼ੇਬ ਨੂੰ ਭੇਜਿਆ ਹੈ, ਉਹਨੂੰ ਦੱਸਿਆ ਵੀ ਇਹ ਜਿਹੇ ਮਹਾਤਮਾ ਰਾਜੇ ਹੋਏ ਨੇ ਜਿਨ੍ਹਾਂ ਨੂੰ ਰਾਜ ਕਰਨ ਦਾ ਢੰਗ ਸੀ। ਹੇ ਔਰੰਗਜ਼ੇਬ, ਤੂੰ ਤੇਰਾ ਨਾਂ ਤਾਂ ਔਰੰਗਜ਼ੇਬ ਹੈ, ਪਰ ਤੇਰੀ ਜਿਹੜਾ ਰਾਜ ਆ ਇਹ ਨਿਆਂ ਵਾਲਾ ਰਾਜ ਨਹੀਂ। ਬੜਾ ਨਿਆਂਕਾਰੀ ਰਾਜਾ ਹੋਇਆ ਮਾਨ ਧਾਤਾ, ਸਾਨੂੰ ਮਾਨ ਧਾਤਾ ਰਾਜਾ ਸੀ। ਤੇ ਗੁਰੂ ਮਹਾਰਾਜ ਜੀ ਨੇ ਇੱਥੇ ਲਿਖਿਆ ਮਾਨ ਧਾਤਾ, ਅਸਲ ਨਾਮ ਸੀ ਮਾਨ ਧਾਤਾ। ਹਾਂਜੀ, ਜਿਵੇਂ ਗਿਆਨੀ ਜੀ ਨੇ ਦੱਸ ਹੀ ਦਿੱਤਾ, ਰਿਸ਼ੀ ਵੀ ਸੀ, ਮਹਾਂਪੁਰਸ਼ ਸੀ ਤੇ ਰਾਜਾ ਵੀ ਹੋਇਆ।
ਜੈਨ ਚੱਕਰਵੈ ਕਹਾਇਓ, ਚੱਕਰਵਰਤੀ ਰਾਜਾ ਕਹਾਇਆ।
ਹਾਂਜੀ ਹਾਂ ਜੀ, ਚੱਕਰਵਰਤੀ, ਸਾਰੀ ਧਰਤੀ ਤੇ ਰਾਜ ਕੀਤਾ। ਹਾਂਜੀ, ਚਲੋ।
ਹਾਂਜੀ।
ਮਾਨ ਧਾਤਾ ਗੁਣ ਰਵੈ, ਜੇਨ ਚੱਕਰਵੈ ਕਹਾਇਓ। ਗੁਣ ਗਾਵੈ ਬਲ ਰਾਉ, ਸਪਤ ਪਾਤਾਲ ਬਸੰਤਉ। ਭਰਥਰ ਗੁਣ ਉਚਰੈ, ਸਦਾ ਗੁਰ ਸੰਗ ਰਹੰਤਉ। ਦੂਰਬਾ ਪੁਰੂਰਉ ਅੰਗਰੈ, ਗੁਰ ਨਾਨਕ ਜਸ ਗਾਇਓ। ਕਬ ਕਲ ਸੁਜਸ ਨਾਨਕ ਗੁਰ, ਘਟ ਘਟ ਸਹਿਜ ਸਮਾਇਓ।
ਉੱਪਰ ਪੰਕਤੀ ਆਈ, ਗਾਵੈ ਜਮ ਦਗਨ ਪਰਸਰਾਮੇਸਰ। ਪਰਸਰਾਮੇਸਰ ਦੇ ਉਚਾਰਨ ਬਾਰੇ ਪੁੱਛਿਆ ਗਿਆ ਹੈ। ਸੋ ਪਰਸਰਾਮ ਇਸ ਦੇ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ, ਤੇ ਆਪਾਂ ਰਾਮੇਸਰ ਇਉਂ ਬੋਲੀਏ, ਰਾਮੇਸਰ ਬੋਲਣਾ ਤਾਂ ਕੋਈ ਔਖਾ ਨਹੀਂ, ਇਉਂ ਪਰਸਰਾਮੇਸਰ ਇਕੱਠਾ ਬੋਲਿਆ ਜਾਵੇਗਾ। ਗਾਵੈ ਜਮ ਦਗਨ ਪਰਸਰਾਮੇਸਰ।